ਤੇ ਥਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਪੰਜ ਮਿਲਣਗੀਆਂ। ਵਾਈਟ ਕਲਰ ਆ ਤੁਸੀਂ ਦੇਖ ਹੀ ਲਿਆ, ਕਾਲੀਆਂ ਵੀ ਮਿਲਣਗੀਆਂ।
ਹੂੰ
ਤੁਹਾਡੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਹੋ ਜਾਣਗੀਆਂ। ਦੱਸੋ ਵੀਰੇ ਇਹਦੇ ਬਾਰੇ।
ਵੀਰ ਜੀ, ਇਹ ਥਾਰ ਬਹੁਤ ਸਪੈਸ਼ਲ ਜੀ ਥਾਰ ਆ, ਬਹੁਤ ਡਿਮਾਂਡੀ ਇਹ ਕਲਰ ਹੋ ਗਿਆ ਹੁਣ ਦੀ ਅੱਜ ਅੱਜ ਦੀ ਡੇਟ।
ਹੂੰ ਬਿਲਕੁਲ
ਗ੍ਰਿਲ ਲੱਗੀ ਹੋਈ ਹੈ, ਸਭ ਤੋਂ ਮਹਿੰਗੀਆਂ ਹੈਡਲਾਈਟਾਂ ਲੱਗੀਆਂ, ਸਭ ਤੋਂ ਮਹਿੰਗੇ ਪ੍ਰੋਜੈਕਟਰ ਹੈਡ ਅੱਗੋਂ ਫੌਗ ਲੈਂਪ ਲੱਗੇ ਹੋਏ ਆ।
ਠੀਕ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਮੈਨੂੰ ਕਾਲੇ ਰੰਗ ਦੀ ਸਨਰੂਫ ਵਾਲੀ ਵਰਨਾ ਚਾਹੀਦੀ ਆ। ਲਓ ਮਿੱਤਰੋ, ਤੁਹਾਡੇ ਵਾਸਤੇ ਲਿਆਏ।
ਇਹ ਆਟੋਮੈਟਿਕ ਕਾਰ ਹੈ ਭਾਜੀ, ਦੋ ਹਜ਼ਾਰ ਇੱਕੀ ਹੈ, S X।
ਹੂੰ ਬਾਈ ਬਟਾ ਤੇਈ ਹੈ, ਰਜਿਸਟ੍ਰੇਸ਼ਨ ਤੇਈ ਦੀ ਹੈ।
ਹਾਂਜੀ, ਤੇਈ ਦੀ ਹੈ, ਤੇਈ ਦੀ।
ਠੀਕ ਹੈ ਜੀ, ਤੇ ਤੇਈ ਦੀ ਰਜਿਸਟ੍ਰੇਸ਼ਨ ਆ, ਬਾਈ ਮਾਡਲ ਆ।
ਤੇ ਘੰਟੀ ਲੱਗੀ। ਹੂੰ ਤੇਈ ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਚੱਲੀ ਕਿੰਨੀ ਆ? ਤੇਈ ਚੌਵੀ ਹਜ਼ਾਰ ਚੱਲੀ ਹੈ। ਕੈਪਟਨ ਸੀਟਾਂ ਦੇ ਵਿੱਚ ਹੈ।
ਕੈਪਟਨ ਸੀਟਾਂ ਵਾਲੀ ਜੀ, ਕੈਪਟਨ ਸੀਟਾਂ ਵਾਲੀ, ਔਰ ਸੀਟ ਕਵਰ ਇਹਦੇ ਵੀ ਬਹੁਤ ਮਹਿੰਗੇ ਪਏ ਆ।
ਤੇ ਹਾਂ, ਸੀਟ ਕਵਰ ਦਿਖਾ ਵੀ, ਅੰਦਰੋਂ ਕੰਡੀਸ਼ਨ ਚੈੱਕ ਕਰਾ। ਤੇ ਬਾਈ ਜੀ ਰੇਟ? ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਦੇ ਵਿੱਚ ਹਾਜ਼ਰ ਹੋਏ ਆ। ਨਵੀਆਂ ਗੱਡੀਆਂ ਫਸਟ ਓਨਰ ਦੀਆਂ, ਪੰਜਾਬ ਨੰਬਰ ਦੀਆਂ, A one condition ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਆ ਬਾਈ ਜੀ?
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਭਾਜੀ, ਚੜ੍ਹਦੀ ਕਲਾ ਭਾਜੀ, ਚੜ੍ਹਦੀ ਕਲਾ
ਖੜੇ ਕਿੱਥੇ ਆ ਬਾਈ ਜੀ ਆਪਾਂ, ਪਹਿਲਾਂ ਤਾਂ ਇਹ ਦੱਸ ਦਿਓ।
ਭਾਜੀ। ਜਲੰਧਰ ਸ਼ਹਿਰ, Urban Estate Road, Income Tax Colony,
ਹੂੰ ਤੇ ਆਪਣੇ ਸ਼ੋਰੂਮ ਦਾ ਨਾਮ ਆ
The Car Mall Jalandhar.
ਪਿੱਛੇ ਲਿਖਿਆ ਹੋਇਆ। ਠੀਕ ਹੈ ਬਾਈ ਜੀ, ਪੰਜਾਬ ਨੰਬਰ ਦੀਆਂ ਫਸਟ ਓਨਰ ਕਾਰਾਂ ਤਾਂ ਮੈਂ ਦੱਸ ਹੀ ਦਿੱਤੀਆਂ ਬਾਈ।
ਸਿਰਫ ਪੰਜਾਬ ਨੰਬਰ ਦੇ ਕਾਰਾਂ 'ਚ ਡੀਲ ਕਰਦੇ ਹਾਂ
ਠੀਕ ਹੈ ਬਾਈ ਜੀ, ਤੇ ਸਟਾਰਟਿੰਗ ਇੱਥੋਂ ਥਾਰ ਤੋਂ ਹੀ ਕਰ ਦਈਏ।
ਬੇਸ਼ੱਕ।
ਲਓ ਜੀ, ਦੱਸੋ ਵੀਰੇ ਥਾਰ ਬਾਰੇ ਫਿਰ।
ਥਾਰ ਹੈ ਵੀਰ ਜੀ ਦੋ ਹਜ਼ਾਰ ਬਾਈ, ਆਟੋਮੈਟਿਕ ਪੈਟਰੋਲ, ਗ੍ਰਿਲ ਲੱਗੀ ਹੋਈ ਹੈ, ਰੂਬੀਕੌਨ ਬੰਪਰ ਲੱਗਾ ਹੋਇਆ, ਹੋਰ ਅੰਦਰ ਵਾਧੂ ਅਸੈਸਰੀ ਲੱਗੀ ਪਈ ਹੈ ਕਾਰ ਨੂੰ।
ਹੂੰ ਠੀਕ ਹੈ ਜੀ।
ਡਾਕਟਰ ਡਰਿਵਨ ਕਾਰ ਹੈ, ਚਾਲੀ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਹੋਈ ਹੈ।
ਹੂੰ
ਰੇਟ ਦਾ ਬਹੁਤ ਘੱਟ ਹੈ, ਬਾਰਾਂ ਲੱਖ ਉਣੰਜਾ ਹਜ਼ਾਰ ਰੁਪਏ ਸਿਰਫ।
ਬਾਰਾਂ ਲੱਖ ਉਣੰਜਾ ਹਜ਼ਾਰ ਦੇ ਵਿੱਚ ਬਾਈ ਮਾਡਲ।
ਔਰ ਇਹਨੂੰ ਟਾਇਰ ਜਿਹੜੇ ਪਏ ਆ ਸਾਰੇ ਸਾਰੇ ਮਿਚਲਨ ਦੇ ਟਾਇਰ ਪਏ ਆ, ਸਭ ਤੋਂ ਮਹਿੰਗੇ ਟਾਇਰ।
ਦਿਖਾ ਦੇ ਬਈ ਟਾਇਰ ਵੀ, ਸਾਰਿਆਂ ਨਾਲੋਂ ਮਹਿੰਗੇ ਟਾਇਰ ਪਏ ਹੋਏ ਨੇ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ। ਸਾਫ ਸੁਥਰੀ ਤੇ ਨਵੀਂ ਕਾਰ ਆ ਬਾਈ ਜੀ, ਕਲਰ ਹੈਗਾ ਗ੍ਰੀਨ ਹਨਾ।
ਸੌ ਹਾਂ, ਰੌਕੀ ਬੇਜ ਕਲਰ ਹੈ, ਸੌ ਪਰਸੈਂਟ ਓਰੀਜਨਲ ਹੋਣ ਦੀ ਗਾਰੰਟੀ ਹੈ।
ਤੇ ਲੋਨ ਕਿੰਨੇ ਦਾ ਹੋ ਜਾਊਗਾ ਬਾਈ?
ਲੋਨ ਭਾਈ ਦਸ ਲੱਖ, ਸਾਢੇ ਦਸ ਲੱਖ ਦਾ ਹੋ ਜਾਊਗਾ।
ਸਾਢੇ ਦਸ ਲੱਖ ਦਾ ਲੋਨ ਹੋ ਜਾਊਗਾ, ਬਾਕੀ ਡਾਊਨ ਪੇਮੈਂਟ ਲੈ ਮਿੱਤਰੋ। ਤੇ ਅੱਗੇ ਫੇਰ ਥਾਰ ਖੜੀ ਆ ਚਿੱਟੇ ਰੰਗ ਦੀ, ਤੇ ਥਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਪੰਜ ਮਿਲਣਗੀਆਂ। ਵਾਈਟ ਕਲਰ ਆ ਤੁਸੀਂ ਦੇਖ ਹੀ ਲਿਆ, ਕਾਲੀਆਂ ਵੀ ਮਿਲਣਗੀਆਂ।
ਹੂੰ
ਤੁਹਾਡੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਹੋ ਜਾਣਗੀਆਂ। ਦੱਸੋ ਵੀਰੇ ਇਹਦੇ ਬਾਰੇ।
ਵੀਰ ਜੀ, ਇਹ ਥਾਰ ਬਹੁਤ ਸਪੈਸ਼ਲ ਜੀ ਥਾਰ ਆ, ਬਹੁਤ ਡਿਮਾਂਡੀ ਇਹ ਕਲਰ ਹੋ ਗਿਆ ਹੁਣ ਦੀ ਅੱਜ ਅੱਜ ਦੀ ਡੇਟ।
ਹੂੰ ਬਿਲਕੁਲ
ਗ੍ਰਿਲ ਲੱਗੀ ਹੋਈ ਹੈ, ਸਭ ਤੋਂ ਮਹਿੰਗੀਆਂ ਹੈਡਲਾਈਟਾਂ ਲੱਗੀਆਂ, ਸਭ ਤੋਂ ਮਹਿੰਗੇ ਪ੍ਰੋਜੈਕਟਰ ਹੈਡ ਅੱਗੋਂ ਫੌਗ ਲੈਂਪ ਲੱਗੇ ਹੋਏ ਆ।
ਠੀਕ ਹੈ ਜੀ।
ਪਿੱਛੇ ਪਿੱਛੇ ਮਰਸੀਡੀਜ਼ A M G Brabus ਦਾ ਸਟੈਪਨੀ ਕਵਰ ਵੀ ਲੱਗਾ, ਅੰਦਰ ਵੀ ਵਾਧੂ ਅਸੈਸਰੀ ਲੱਗੀ ਹੋਈ ਹੈ।
ਹੂੰ
ਤੇ ਦੋ ਹਜ਼ਾਰ ਤੇਈ ਮਾਡਲ, four by two automatic petrol.
ਠੀਕ ਹੈ ਜੀ। Automatic petrol, ਚੱਲੀ ਕਿੰਨੀ ਕਾ?
ਇਹ ਚੱਲੀ ਹੋਈ ਮੈਂ ਕਿਹਾ ਤੇਈ ਚੌਵੀ ਹਜ਼ਾਰ ਕਿਲੋਮੀਟਰ ਭਾਜੀ।
ਤੇਈ ਚੌਵੀ ਹਜ਼ਾਰ। ਠੀਕ ਹੈ ਜੀ। ਤੇ ਰੇਟ?
ਤੇ ਰੇਟ ਭਾਈ ਛੋਟਾ ਜਿਹਾ, ਤੇਰਾਂ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਮਿਲ ਜਾਣੀ।
ਤੇਰਾਂ ਲੱਖ ਪਚਾਨਵੇਂ ਹਜ਼ਾਰ, ਬਾਰਾਂ ਲੱਖ ਦਾ ਲੋਨ ਹੋ ਜਾਊਗਾ।
ਮੰਗਣ ਨੂੰ ਤਾਂ ਸਾਢੇ ਚੌਦਾਂ ਮੰਗ ਲਓ, ਜਿੰਨਾ ਮਰਜ਼ੀ ਮੰਗ ਲਓ, ਆਸਕਿੰਗ ਸਾਡੀ ਸਾਢੇ ਚੌਦਾਂ ਲੱਖ ਹੀ ਹੈ, ਤੇਰਾਂ ਲੱਖ ਪਚਾਨਵੇਂ ਹਜ਼ਾਰ ਦੀ ਕਾਰ।
ਠੀਕ ਹੈ ਜੀ, ਤੇ ਬਾਰਾਂ ਦਾ ਲੋਨ ਹੋ ਹੀ ਜਾਣਾ।
ਬਾਰਾਂ ਦਾ ਲੋਨ ਹੋ ਸਕਦਾ ਤੁਹਾਡੀ ਪ੍ਰੋਫਾਈਲ ਤੇ ਫਾਈਂਡ ਕਰ।
ਠੀਕ ਹੈ ਬਾਈ ਜੀ। ਲੋ ਮਿੱਤਰੋ, ਅੱਗੇ ਗੱਡੀ ਤੁਹਾਡੇ ਵਾਸਤੇ ਲੈ ਕੇ ਆਇਆ ਹੋਂਡਾ ਸਿਟੀ। ਹੋਂਡਾ ਸਿਟੀ ਹੈ ਨਾ?
ਹੂੰ ਹੋਂਡਾ ਸਿਟੀ
ਤੇ ਜਮਾ ਨਵੀਂ ਗੱਡੀ।
ਬ੍ਰਾਂਡ ਨਿਊ ਕਾਰ ਹੈ ਭਾਜੀ, ਸੌ ਪਰਸੈਂਟ ਓਰੀਜਨਲ ਹੈ।
ਹੂੰ
ਨੰਬਰ ਦਾ ਜ਼ੀਰੋ ਜ਼ੀਰੋ ਡਬਲ ਡਿਜਿਟ ਹੈ, ਬਹੁਤ ਮਹਿੰਗੇ ਵਾਲਾ ਨੰਬਰ ਹੈ।
ਠੀਕ ਹੈ,
ਜਲੰਧਰ ਦਾ ਹੀ ਕਾਰ ਹੈ, ਜਲੰਧਰ ਦੀ ਕਾਰ ਹੈ ਔਰ Z X Auto, ਸਭ ਤੋਂ ਟੌਪ ਐਂਡ ਵੇਰੀਐਂਟ, ਜਿਹਦਾ ਨਵਾਂ ਦਾ ਰੇਟ ਸਾਢੇ ਅਠਾਰਾਂ ਲੱਖ ਰੁਪਏ, ਇਹ ਉਹ ਕਾਰ।
ਠੀਕ ਹੈ। ਸਨਰੂਫ, ਆਟੋ ਗੇਅਰ ਦੇ ਵਿੱਚ।
ਸਭ ਕੁਝ, ਸਾਰਾ ਹੀ ਕੁਝ ਹੈਗਾ ਇਹਦੇ ਅੰਦਰ।
ਠੀਕ ਹੈ ਬਾਈ। ਹੂੰ ਤੇ ਰੇਟ ਦੱਸ ਦਿਓ ਵੀਰੇ ਹੁਣ।
ਰੇਟ ਭਾਜੀ ਦਾ ਸਿਰਫ ਸਾਢੇ ਦਸ ਲੱਖ ਰੁਪਈਆ ਰੇਟ ਹੈ, ਫਿਕਸ ਰੇਟ ਹੈ ਇਹਦਾ।
ਸਾਢੇ ਦਸ ਲੱਖ।
ਹਾਂ,
ਠੀਕ ਹੈ ਬਾਈ, ਲੋਨ ਹੋ ਜਾਊਗਾ ਇਹਦੇ ਤੇ ਅੱਠ ਲੱਖ ਦਾ।
ਲੋਨ ਹੋ ਜਾਊਗਾ ਭਾਜੀ, ਅੱਠ ਸਾਢੇ ਅੱਠ ਲੱਖ ਦਾ ਲੋਨ ਆਰਾਮ ਨਾਲ ਹੋ ਜਾਊਗਾ।
ਠੀਕ ਹੈ ਬਾਈ ਜੀ। ਲਓ ਮਿੱਤਰੋ, ਅੱਗੇ ਵਰਨਾ ਕਾਰ ਸਨਰੂਫ ਵਾਲੀ ਤੇ ਰੰਗ ਬਲੈਕ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਮੈਨੂੰ ਕਾਲੇ ਰੰਗ ਦੀ ਸਨਰੂਫ ਵਾਲੀ ਵਰਨਾ ਚਾਹੀਦੀ ਆ। ਲਓ ਮਿੱਤਰੋ, ਤੁਹਾਡੇ ਵਾਸਤੇ ਲਿਆਏ।
ਇਹ ਆਟੋਮੈਟਿਕ ਕਾਰ ਹੈ ਭਾਜੀ, ਦੋ ਹਜ਼ਾਰ ਇੱਕੀ ਹੈ, ਐਸ ਐਕਸ ਆ, ਪੈਟਰੋਲ ਆ।
ਹੂੰ ਠੀਕ ਹੈ ਜੀ।
ਇਹ ਕਾਰ ਵੀ ਬਹੁਤ ਸੁਥਰੀ ਕਾਰ ਹੈ। ਨੰਬਰ ਇਹਦਾ ਵੀ ਵੀ ਆਈ ਪੀ ਆ,
ਲਿਆ ਮਿੱਤਰਾਂ, ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ, ਜਮਾ ਨਵੀਂ ਵੀਆਈਪੀ ਨੰਬਰ ਦੀ ਕਾਰ ਆ, ਆਟੋ ਗੇਅਰ।
ਵੀਆਈਪੀ ਨੰਬਰ ਦੀ ਕਾਰ ਆ, ਲੈਦਰ ਸੀਟਾਂ ਨੇ, ਹਰ ਇੱਕ ਚੀਜ਼ ਵਧੀਆ ਹੈ।
ਠੀਕ ਹੈ ਜੀ। ਤੇ ਸੱਤਰ ਮੈਟ ਲੱਗੇ ਹੋਏ ਨੇ, ਗੱਡੀ ਦੇ ਵਿੱਚ ਕੋਈ ਕਮੀ ਨਹੀਂ।
ਨਾ ਕੋਈ ਕਮੀ ਕਿਸੇ ਕਿਸਮ ਦੀ, ਔਰ ਐਕਸੀਡੈਂਟ ਦੀ ਹੰਡਰਡ ਪਰਸੈਂਟ ਗਰੰਟੀ।
ਇੱਕ ਕਮੀ ਆ ਵੀਰੇ, ਇੱਕ ਕਮੀ ਆ ਡਰਾਈਵਰ ਦੀ।
ਦੱਸੋ, ਡਰਾਈਵਰ ਤੁਸੀਂ ਪ੍ਰੋਵਾਈਡ ਕਰਾ ਦੇਣਾ ਭਾਜੀ, ਫਿਰ ਤੁਹਾਡੀ ਗੱਡੀ ਕਰ ਦੂਗਾ ਜੀ, ਬਿਲਕੁਲ ਕਰ ਦੂਗਾ।
ਬਸ ਜਿਹੜਾ ਬੰਦਾ ਗੱਡੀ ਲਊਗਾ ਉਹ ਕਮੀ ਪੂਰੀ ਕਰ ਦਊਗਾ। ਹਾਂ, ਤੇ ਰੇਟ ਦੱਸ ਦਿਓ ਵੀਰੇ ਗੱਡੀ ਦਾ।
ਰੇਟ ਵੀਰ ਜੀ ਦਾ ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਈਆ।
ਗਿਆਰਾਂ ਪਚੱਤਰ, ਤੇ ਲੋਨ ਦਸ ਕੁ ਦਾ ਹੋ ਜਾਊਗਾ?
ਹਾਂ, ਲੋਨ ਦਸ ਲੱਖ ਦਾ, ਨੌ ਤੋਂ ਲੈ ਕੇ ਦਸ ਦੇ ਵਿੱਚ ਹੋ ਜਾਊਗਾ ਆਰਾਮ।
ਦਸ ਲੱਖ ਦਾ ਲੋਨ ਹੋ ਜਾਊਗਾ ਬਈ। ਅੱਗੇ ਬਾਈ ਵਾਈਟ ਵਰਨਾ ਆ ਗਈ ਸਨਰੂਫ ਵਾਲੀ।
ਹਾਂ, ਇਹ ਵੀ ਐਸ ਐਕਸ ਹੈ ਭਾਜੀ, ਇਹਨੂੰ ਲਾਈਟਰ ਬਹੁਤ ਸੋਹਣੇ ਲੱਗੇ ਹੋਏ ਆ।
ਹੂੰ
ਸਿਰਫ ਚੌਦਾਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਬੰਪਰ ਟੂ ਬੰਪਰ ਓਰੀਜਨਲ ਹੋਣ ਦੀ ਗਾਰੰਟੀ ਲਿਖਤੀ ਹੈ। ਦੋ ਹਜ਼ਾਰ ਬਾਈ ਦਾ ਇਹ ਮਾਡਲ ਆ, ਲੋਕਲ ਜਲੰਧਰ ਦਾ ਨੰਬਰ ਹੈ।
ਠੀਕ ਹੈ ਜੀ,
ਨੰਬਰ ਇਹਦਾ ਵੀ ਸੋਹਣਾ ਹੈ, ਮੇਰੇ ਖਿਆਲ ਚ ਅਠਤਾਲੀ ਬਤਾਲੀ ਨੰਬਰ ਸ਼ਾਇਦ ਇਹਦਾ।
ਠੀਕ ਹੈ।
ਹਾਂਜੀ,
ਤੇ ਚੱਲੀ ਕਿੰਨੀ ਆ?
ਚੱਲੀ ਚੌਦਾਂ ਹਜ਼ਾਰ ਸਿਰਫ ਭਾਜੀ।
ਚੌਦਾਂ ਹਜ਼ਾਰ ਕਿਲੋਮੀਟਰ ਚੱਲੀ ਆ। ਅੰਦਰੋਂ ਤੁਹਾਨੂੰ ਕੰਡੀਸ਼ਨ ਚੈੱਕ ਕਰਾਉਣੇ ਆ।
ਬਹੁਤ ਮਹਿੰਗੇ ਬ੍ਰਾਂਡਡ ਸੀਟ ਕਵਰ ਪਏ ਨੇ, ਮੈਟ ਪਏ ਨੇ ਤੇ ਅਲਾਈ ਵੀਲ ਤੁਹਾਡੇ ਟਾਇਰ ਤੁਹਾਡੇ ਸਾਹਮਣੇ ਹੀ ਹੈ।
ਹੂੰ ਬਿਲਕੁਲ। ਲਓ ਮਿੱਤਰ, ਕਰਾ check condition, seat cover check ਕਰਾ, ਕਲਰ ਕੰਬੀਨੇਸ਼ਨ ਬੜਾ ਜ਼ਬਰਦਸਤ ਕਰਾਇਆ। ਤੇ ਬਾਈ ਜੀ ਰੇਟ?
ਬਿਲਕੁਲ ਭਾਜੀ, ਬਹੁਤ ਸ਼ੌਕੀਨ ਮੁੰਡੇ ਦੀ ਕਾਰ ਸੀ, ਚਲਾਈ ਨਹੀਂ ਉਹਨੇ ਬਿਲਕੁਲ ਹੀ।
ਹੂੰ ਠੀਕ ਹੈ, ਬਾਰਾਂ ਲੱਖ ਪੱਚੀ ਹਜ਼ਾਰ।
ਇਹਦਾ ਰੇਟ ਬਾਰਾਂ ਲੱਖ ਤੇ ਪੱਚੀ ਹਜ਼ਾਰ ਰੁਪਏ। ਹਾਂਜੀ ਭਾਜੀ,
ਠੀਕ ਹੈ ਬਾਈ ਜੀ, ਦੋ ਹਜ਼ਾਰ ਬਾਈ ਮਾਡਲ ਹੈ ਹਨਾ,
ਦੋ ਹਜ਼ਾਰ ਬਾਈ, ਚੌਦਾਂ ਹਜ਼ਾਰ ਚੱਲੀ, ਐਸ ਐਕਸ
ਐਸ ਐਕਸ। ਠੀਕ ਹੈ ਬਾਈ ਜੀ। ਤੇ ਅੱਗੇ ਆ ਗਈ ਜਿਵੇਂ ਵਾਈਟ ਕਲਰ ਦੇ ਵਿੱਚ ਸਕਾਰਪੀਓ ਕਲਾਸਿਕ, ਤੇ ਮਾਡਲ ਮਿਲਣਾ ਦਾ ਦੋ ਹਜ਼ਾਰ ਤੇਈ ਹੈ, ਬਾਈ ਹੈ ਜੀ,
ਕਲਾਸਿਕ। ਨਹੀਂ, ਇਹ ਬਾਈ ਹੈ, ਹੈ ਚੌਵੀ ਵਰਗੀ ਹੈ ਪਰ ਮਾਡਲ ਬਾਈ ਹੈ। Single scratch, single dent, single piece paint ਅਗਰ ਨਿਕਲ ਆਇਆ ਕਾਰ ਦਾ।
ਬਾਈ ਬਟਾ ਤੇਈ ਹੈ, ਰਜਿਸਟ੍ਰੇਸ਼ਨ ਤੇਈ ਦੀ ਹੈ।
ਹਾਂਜੀ, ਤੇਈ ਦੀ ਹੈ, ਤੇਈ ਦੀ ਤੇ ਗਾਰੰਟੀ ਵਾਲੀ।
ਠੀਕ ਹੈ ਜੀ। ਤੇ ਤੇਈ ਦੀ ਰਜਿਸਟ੍ਰੇਸ਼ਨ ਆ, ਬਾਈ ਮਾਡਲ ਆ।
ਹੂੰ ਤੇਈ ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਚੱਲੀ ਕਿੰਨੀ ਹੈ? ਤੇਈ ਚੌਵੀ ਹਜ਼ਾਰ ਚੱਲੀ ਹੈ, ਕੈਪਟਨ ਸੀਟਾਂ ਦੇ ਵਿੱਚ ਹੈ।
ਕੈਪਟਨ ਸੀਟਾਂ ਵਾਲੀ ਜੀ, ਕੈਪਟਨ ਸੀਟਾਂ ਵਾਲੀ, ਔਰ ਸੀਟ ਕਵਰ ਇਹਦੇ ਵੀ ਬਹੁਤ ਮਹਿੰਗੇ ਪਏ ਨੇ।
ਤੇ ਹਾਂ, ਸੀਟ ਕਵਰ ਦਿਖਾ ਵੀ, ਅੰਦਰੋਂ ਕੰਡੀਸ਼ਨ ਚੈੱਕ ਕਰਾ। ਤੇ ਬਾਈ ਜੀ ਰੇਟ?
ਰੇਟ ਭਾਜੀ ਇਹਦਾ ਵੀ ਸੋਲਾਂ ਲੱਖ ਤੇ ਪਝੱਤਰ ਹਜ਼ਾਰ ਰੁਪਇਆ, ਸੋਲਾਂ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਆਸਕਿੰਗ ਹੈ, ਸੋਲਾਂ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਮਿਲੇਗੀ ਤੁਹਾਨੂੰ।
ਸੋਲਾਂ ਲੱਖ ਪਝੱਤਰ ਹਜ਼ਾਰ ਦੀ।
ਔਰ ਇਸ ਰੇਟ ਤੇ ਤੁਸੀਂ ਜਿੱਥੇ ਮਰਜ਼ੀ ਚੈੱਕ ਕਰ ਲਓ, ਲੋਕਾਂ ਨੇ ਸਾਢੇ ਸਤਾਰਾਂ ਲੱਖ ਹੀ ਮੰਗਿਆ ਹੋਊਗਾ ਹਰ ਇੱਕ ਬੰਦੇ ਨੇ।
ਹੂੰ ਬਿਲਕੁਲ ਠੀਕ ਹੈ ਬਾਈ,
ਔਰ ਸਾਡੀ ਕਾਰ ਦਾ ਬੰਪਰ ਵੀ ਪੇਂਟ ਅਗਰ ਨਿਕਲ ਆਇਆ ਤੇ ਗੱਡੀ ਵਾਪਸ ਲਵਾਂਗੇ।
ਠੀਕ ਹੈ। ਜਮਾ ਨਵੀਂ ਗੱਡੀ ਬਾਈ, ਕੋਈ ਸਕ੍ਰੈਚ ਨਹੀਂ, ਕੋਈ ਪੇਂਟ ਨਹੀਂ ਹੈਗੀ। ਠੀਕ ਹੈ ਬਾਈ। ਤੇ ਅੱਗੇ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਆ ਬਾਈ ਜੀ ਆਪਾਂ ਕੀਆ ਦੀ ਸੈਲਟੋਸ।
ਕੀ ਹਾਲ ਹੈ?
ਦੱਸੋ ਵੀਰੇ ਇਹਦੇ ਬਾਰੇ।
ਇਹ ਵੀਰ ਜੀ H T X variant ਹੈ।
ਹੂੰ ਇਹ ਟੌਪ 'ਚ ਆ ਜਾਂਦਾ?
ਇਹ ਨਹੀਂ, ਟੌਪ ਤੋਂ ਇੱਕ ਨੰਬਰ ਥੱਲੇ, ਟੌਪ 'ਚ G T ਹੁੰਦਾ, ਇਹ H T X ਹੈ।
ਇੱਕ ਥੱਲੇ।
ਸਨਰੂਫ ਵਾਲੀ ਕਾਰ ਹੈ, ਕਾਲੇ ਰੰਗ ਦੀ ਕਾਰ ਹੈ, ਜਿਹੜੀ ਬਹੁਤ ਰੇਅਰਲੀ ਮਿਲਦੀ ਹੈ।
ਠੀਕ ਹੈ। ਹੂੰ
ਤੇ ਸੀਟਾਂ ਤੋਂ ਹਾਲੇ ਤੱਕ ਓਰੀਜਨਲ ਵਾਲੇ ਲਿਫਾਫੇ ਨਹੀਂ ਲੱਥੇ, ਲੋਕੀ ਬਾਅਦ ਚ ਚੜਾ ਦਿੰਦੇ ਆ, ਓਰੀਜਨਲ ਵਾਲੇ ਹਾਲੇ ਤੱਕ ਲੱਥੇ ਕੋਈ ਨਹੀਂ ਇਹਦੇ।
ਹੂੰ ਠੀਕ ਹੈ ਜੀ। ਤੇ ਮਾਡਲ?
ਮਾਡਲ ਦੋ ਹਜ਼ਾਰ ਬਾਈ, ਦੋ ਹਜ਼ਾਰ ਚੱਲੀ ਹੋਈ ਹੈ ਸਿਰਫ ਸਤਾਰਾਂ ਹਜ਼ਾਰ ਕਿਲੋਮੀਟਰ।
ਦੋ ਹਜ਼ਾਰ ਬਾਈ, ਚੱਲੀ ਕਿੰਨੀ ਹੋਈ ਆ? ਸਤਾਰਾਂ ਹਜ਼ਾਰ ਕਿਲੋਮੀਟਰ ਚੱਲੀ ਆ, ਜਮਾ ਨਵੀਂ ਕੰਡੀਸ਼ਨ ਦੀ ਕਾਰ ਆ। ਤੇ ਬਾਈ ਜੀ ਰੇਟ?
ਰੇਟ ਦਾ ਹੈਗਾ ਤੇਰਾਂ ਲੱਖ ਪੱਚੀ ਹਜ਼ਾਰ ਰੁਪਏ।
ਤੇਰਾਂ ਲੱਖ ਪੱਚੀ ਹਜ਼ਾਰ। ਇਹ ਚ ਨੈਗੋਸ਼ੀਏਬਲ ਹੋ ਜੂ ਮਾੜਾ ਮੋਟਾ?
ਦੇਖੋ, ਬਹੁਤ ਸਹੀ ਰੇਟ ਹੈ ਸਰ ਜੀ, ਬਹੁਤ ਕੰਪੀਟੀਟਿਵ ਰੇਟ ਰੱਖੇ, ਲੇਕਿਨ ਕੋਈ ਆਏਗਾ ਤੇ ਉਦੋਂ ਮਾਣ ਤਾਣ ਉਹਨੂੰ ਜ਼ਰੂਰ ਮਹਿਸੂਸ ਕਰਾਵਾਂਗੇ
ਹਾਂ ਜ਼ਰੂਰ, ਜਿਹੜਾ ਆਪਣੀ ਵੀਡੀਓ ਦੇਖ ਕੇ ਉਹ ਖਾਸ ਕਰਕੇ ਉਹਨਾਂ ਦਾ ਮਾਣ ਤਾਣ ਜ਼ਰੂਰ ਹੋਊਗਾ। ਤੇ ਮੈਨੂੰ ਲੱਗਦਾ ਇਹਦੇ ਤੇ ਵੀ ਗਿਆਰਾਂ ਬਾਰਾਂ ਲੱਖ ਤੱਕ ਦਾ ਲੋਨ ਜਿਹੜਾ ਈਜ਼ੀਲੀ ਹੋ ਜਾਊਗਾ।
ਈਜ਼ੀਲੀ ਭਾਜੀ, ਕਿਉਂਕਿ ਸਾਡੀਆਂ ਕਾਰਾਂ ਜਿਹੜੀਆਂ ਉੱਪਰਲੇ ਮਾਡਲ ਦੀਆਂ ਨੇ ਔਰ ਬਹੁਤ ਸਾਫ਼ ਕੰਡੀਸ਼ਨ ਦੀ ਕਾਰਾਂ ਦੀ ਵੈਲਿਊਏਸ਼ਨ ਪੂਰੀ ਆਉਂਦੀ ਹੈ।
ਹਾਂਜੀ। ਹੂੰ
ਤੁਹਾਡੀ ਪ੍ਰੋਫਾਈਲ ਠੀਕ ਹੋਵੇ ਤੇ ਪੂਰਾ ਵੱਡਾ ਪੂਰਾ ਲੋਨ ਵੀ ਕਿਸੇ ਲਈ ਹੋ ਜਾਂਦਾ।
ਠੀਕ ਹੈ ਬਾਈ। ਲੈ ਮਿੱਤਰਾ, ਇੱਥੋਂ ਹੀ ਲੰਘ ਜਾ ਤੇ ਉਹ ਗੱਡੀ ਦਿਖਾਉਣੀ ਆ ਆਪਾਂ ਚਿੱਟੇ ਰੰਗ ਦੀ ਵਰਨਾ। ਦੱਸੋ ਵੀਰੇ ਉਹਦੇ ਬਾਰੇ, ਸਨਰੂਫ ਵਾਲੀ ਕਾਰ।
ਭਾਜੀ, ਇਹ ਗੱਡੀ ਵੀ ਬੜੀ ਖਾਸ ਹੈ ਕਹਿ ਸਕਦੇ ਹਾਂ, ਕਿਉਂਕਿ ਇਹ ਦੋ ਹਜ਼ਾਰ ਇੱਕੀ ਮਾਡਲ ਦੀ, ਔਰ ਤੁਹਾਨੂੰ ਮੈਂ ਦੱਸਾਂਗਾ ਕਿੰਨੇ ਚੱਲੀ ਹੈ ਤੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਕੇਵਲ ਪੰਦਰਾਂ ਹਜ਼ਾਰ ਚੱਲੀ ਹੈ।
ਹੂੰ ਠੀਕ ਹੈ,
ਬੰਪਰ ਦੀ ਨੁੱਕਰ ਵੀ ਪੇਂਟ ਨਿਕਲ ਆਈ ਤੇ ਤੁਹਾਨੂੰ ਗੱਡੀ ਵਾਪਸੀ ਦੀ ਗਾਰੰਟੀ ਦੇ ਪੈਸੇ ਵਾਪਸ ਮਿਲਣਗੇ।
ਠੀਕ ਹੈ ਬਾਈ।
ਐਸ ਐਕਸ ਮਾਡਲ ਹੈ, ਦੋ ਹਜ਼ਾਰ ਇੱਕੀ ਹੈ, ਦਸੰਬਰ ਮਹੀਨੇ ਦੀ ਇਹ ਕਾਰ ਹੈ, ਦਸੰਬਰ ਮਹੀਨੇ ਦੀ ਕਾਰ ਹੈ।
ਦਸੰਬਰ ਮਹੀਨੇ ਦੀ।
ਦਸੰਬਰ ਕਹਿ ਤਾ ਤੇ ਨਵੰਬਰ ਵੀ ਨਹੀਂ ਨਿਕਲੂਗਾ ਸਾਡੀ ਗੱਲ 'ਚ।
ਠੀਕ ਹੈ ਜੀ। ਸਨਰੂਫ ਵਾਲੀ ਕਾਰ ਆ, ਪੰਦਰਾਂ ਹਜ਼ਾਰ ਚੱਲੀ ਆ, ਦੋ ਹਜ਼ਾਰ ਇੱਕੀ ਮਾਡਲ, ਦਸੰਬਰ ਮਹੀਨੇ ਦੀ।
ਬਿਲਕੁਲ।
ਤੇ ਬਾਈ ਜੀ ਰੇਟ?
ਛੋਟਾ ਜਿਹਾ ਰੇਟ ਦਸ ਲੱਖ ਨੱਬੇ ਹਜ਼ਾਰ ਰੁਪਈਆ।
ਦਸ ਲੱਖ ਨੱਬੇ ਹਜ਼ਾਰ।
ਹੂੰ
ਤੇ ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਹੋ ਜਾਊਗਾ ਬਾਈ ਅੱਠ ਸਾਢੇ ਅੱਠ ਲੱਖ ਦਾ ਆਰਾਮ ਨਾਲ,
ਬਾਕੀ ਛੋਟੀ ਜਿਹੀ ਡਾਊਨ ਪੇਮੈਂਟ ਲੈ ਆਓ, ਗੱਡੀ ਚੱਕ ਲਓ, ਸਾਫ਼ ਗੱਡੀ ਹੈ।
ਸੌ ਪਰਸੈਂਟ ਓਰੀਜਨਲ ਹੋਣ ਦੀ ਗਾਰੰਟੀ।
ਅੱਗੇ ਫੇਰ ਥਾਰ ਆ ਗਈ। ਥਾਰਾਂ ਦਾ ਤਾਂ ਬਾਈ ਹੁਣ ਮੇਲਾ ਲਾਈ ਖੜੇ ਨੇ। ਜਿਹੜੇ ਮੇਰੇ ਵੀਰ ਨੂੰ ਥਾਰ ਲੱਭਦੇ ਨੇ ਨਾ, ਜਿਹੜੇ ਕਹਿੰਦੇ ਵੀ ਥਾਰ ਨਹੀਂ ਮਿਲਦੀ, ਤਾਂ ਇੱਥੋਂ ਥਾਰਾਂ ਜਿੰਨੀਆਂ ਮਰਜ਼ੀ। ਦੱਸੋ ਵੀਰੇ।
ਦੋ ਹਜ਼ਾਰ ਭਾਜੀ ਬਾਈ ਮਾਡਲ, ਫਸਟ ਓਨਰ, ਚਾਰ ਬਾਈ ਚਾਰ ਮੈਨੂਅਲ, ਚੱਲੀ ਸਿਰਫ ਵੀਹ ਹਜ਼ਾਰ ਕਿਲੋਮੀਟਰ, ਕੰਪਨੀ ਰਿਕਾਰਡ ਦੇ ਨਾਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹੂੰ
ਐਕਸੈਸਰੀਜ਼ ਦੇ ਵਿੱਚ ਆਰਮ ਰੈਸਟ ਲੱਗੇ ਆ, ਵੀਹ ਇੰਚ ਦੇ ਅਲੋਏ ਟਾਇਰ ਬ੍ਰਾਂਡ ਨਿਊ ਲੱਗੇ, ਇਸ ਤੋਂ ਇਲਾਵਾ ਹੋਰ ਵਾਧੂ ਐਕਸੈਸਰੀ।
ਹੂੰ ਠੀਕ ਹੈ ਬਾਈ ਜੀ। ਵੀਹ ਇੰਚ ਦੇ ਅਲਾਏ ਟਾਇਰ ਨੇ ਆ, ਚੈੱਕ ਕਰਾ ਅਲਾਏ ਤੇ ਟਾਇਰ।
ਅਨਸਕ੍ਰੈਚ।
ਠੀਕ ਹੈ ਬਾਈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰਾਉਣੇ ਆ, ਆਰਮ ਰੈਸਟ ਵਗੈਰਾ ਲੱਗੇ ਹੋਏ ਆ, ਸਾਫ ਸੁਥਰੀ ਕੰਡੀਸ਼ਨ ਆ, ਫੋਰ ਬਾਈ ਫੋਰ ਮੈਨੂਅਲ ਗੇਅਰ ਦੇ ਵਿੱਚ, ਦੋ ਹਜ਼ਾਰ ਬਾਈ ਮਾਡਲ।
ਬਿਲਕੁਲ, ਦੋ ਹਜ਼ਾਰ ਬਾਈ।
ਤੇ ਰੇਟ ਬਾਈ ਜੀ?
ਰੇਟ ਬਾਈ ਜੀ ਇਹਦਾ ਮਿਲੇਗਾ ਤੁਹਾਨੂੰ ਚੌਦਾਂ ਲੱਖ ਪਚੱਤਰ ਹਜ਼ਾਰ ਰੁਪਇਆ।
ਚੌਦਾਂ ਲੱਖ ਪਝੱਤਰ ਹਜ਼ਾਰ।
ਹਾਂ,
ਇਹ ਦੇਣ ਲੈਣ ਵਾਲਾ ਰੇਟ ਆ ਜਾਂ ਨੈਗੋਸ਼ੀਏਬਲ ਆ?
ਇਹ ਨੈਗੋਸ਼ੀਏਬਲ ਨਹੀਂ ਹੈ ਭਾਜੀ, ਇਹ ਫਿਕਸ ਜਿਹਾ ਹੀ ਰੇਟ ਹੈ ਇਸ ਕਾਰ ਦੇ ਉੱਤੇ।
ਹੂੰ
ਇੱਕ ਸਕ੍ਰੈਚ, ਕੋਈ ਕਲੇਮ, ਕਦੇ ਪੇਂਟ ਕਿਸੇ ਕਿਸਮ ਦਾ ਕੋਈ ਹੋਵੇ, ਇਹ ਗੱਡੀ ਦੇ ਪੈਸੇ ਵਾਪਸ ਦੀ ਗਾਰੰਟੀ।
ਹੂੰ ਠੀਕ ਹੈ ਜੀ। ਚੌਦਾਂ ਲੱਖ ਪਝੱਤਰ ਹਜ਼ਾਰ।
ਪਚੱਤਰ ਹਜ਼ਾਰ।
ਤੇ ਬਾਈ ਜੀ ਲੋਨ ਕਿੰਨੇ ਦਾ ਹੋ ਜਾਊਗਾ ਇਹਦੇ ਤੇ?
ਨੰਬਰ ਸੁਣੋ, ਲੋਨ ਇੱਥੇ ਭਾਜੀ ਬਾਰਾਂ ਲੱਖ ਦਾ ਹੋ ਜਾਊਗਾ।
ਬਾਰਾਂ ਲੱਖ ਦਾ ਲੋਨ ਹੋ ਜਾਊਗਾ।
ਹੂੰ
ਪੌਣੇ ਇੱਕ ਤਿੰਨ ਲੱਖ ਰੁਪਈਆ ਡਾਊਨ ਪੇਮੈਂਟ ਲੈ ਕੇ ਆਉਣੀ ਆ ਇਹ ਥਾਰ ਵਾਸਤੇ।
ਇਹਦੇ ਵਾਸਤੇ ਇਹ ਵੀ ਹੋ ਸਕਦਾ ਜੇ ਤੁਹਾਡੀ ਪ੍ਰੋਫਾਈਲ ਚੰਗੀ ਹੋਵੇ ਤੇ ਬਾਰਾਂ ਜਗ੍ਹਾ ਤੇਰਾਂ ਲੱਖ ਦਾ ਵੀ ਲੋਨ ਹੋ ਸਕਦਾ।
ਹੂੰ ਠੀਕ ਹੈ ਜੀ।
ਹਾਂ,
ਇਹ ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਕਰਦਾ ਮਿੱਤਰੋ। ਤੇ ਅੱਗੇ ਫੇਰ ਥਾਰ ਬਾਈ ਜੀ, ਇਹਦੇ ਬਾਰੇ ਦੱਸਿਓ।
ਬਿਲਕੁਲ ਭਾਜੀ, ਬਿਲਕੁਲ। ਇਹ ਆਰ ਡਬਲਿਊ ਡੀ ਹੈ, ਰੀਅਲ ਵੀਲ ਡਰਾਈਵ, ਦੋ ਹਜ਼ਾਰ ਤੇਈ ਮਾਡਲ ਦੀ ਥਾਰ ਹੈ।
ਠੀਕ ਹੈ ਜੀ।
ਇਹਦੇ ਅੰਦਰ ਵਾਧੂ ਸਾਰੀ ਅਸੈਸਰੀ ਲੱਗੀ ਹੈ, ਹੈਡਲਾਈਟਾਂ ਲੱਗੀਆਂ, ਗ੍ਰਿਲ ਲੱਗੀ ਹੈ, ਡੈਸ਼ ਕੈਮ ਲੱਗਾ, ਆਰਮ ਰੈਸਟ ਲੱਗੇ ਆ, ਹੋਰ ਤੋਂ ਇਲਾਵਾ ਏਸੀ ਵੈਂਟ ਲੱਗੇ, ਕਈ ਕੁਛ ਆ।
ਹੂੰ ਹੂੰ ਓਨਰ ਫਸਟ ਹੈ ਵੀ।
ਓਨਰ ਫਸਟ ਆ ਭਾਜੀ।
ਚੱਲੀ ਕਿੰਨੀ ਕਾ?
ਚੱਲੀ ਹੈ ਮੇਰੇ ਕੋਲ ਅੜਤਾਲੀ ਉਣੰਜਾ ਹਜ਼ਾਰ ਕਿਲੋਮੀਟਰ।
ਅੜਤਾਲੀ ਉਣੰਜਾ ਹਜ਼ਾਰ ਕਿਲੋਮੀਟਰ ਚੱਲੀ ਆ, ਫੋਰ ਬਾਏ ਫੋਰ ਬਾਏ ਟੂ ਤੇ ਹੈਗੀ ਮੈਨੂਅਲ ਗੇਅਰ ਆ, ਮੈਨੂਅਲ ਹੀ ਆਉਂਦੀ ਆ।
ਕੰਪਨੀ ਰਿਕਾਰਡ ਦੇ ਨਾਲ ਹੈ। ਮੈਨੂਅਲ ਇਹ ਚ ਆਉਂਦੀ ਮੈਨੂਅਲ
ਤੇ ਬਈ ਸਟਿੱਕਰ ਫੋਰ ਬਾਏ ਫੋਰ ਦਾ ਲੱਗਿਆ ਹੋਇਆ, ਜੇ ਤੁਸੀਂ ਕਿਸੇ ਨੂੰ ਦਿਖਾਉਣਾ ਵੀ ਫੋਰ ਬਾਈ ਆ।
ਨਹੀਂ, ਇਸੇ ਕਰਕੇ ਮੈਂ ਪਹਿਲਾਂ ਬੋਲਦਾ ਕਿ ਆਰ ਡਬਲਯੂ ਡੀ ਹੈ।
ਬਿਲਕੁਲ, ਹਾਂ,
ਇਹਦਾ ਰੇਟ ਬਾਰਾਂ ਲੱਖ ਨੱਬੇ ਹਜ਼ਾਰ ਰੁਪਈਆ ਜੀ, ਨੱਬੇ ਹਜ਼ਾਰ ਰੁਪਈਆ।
ਬਾਰਾਂ ਲੱਖ ਨੱਬੇ ਹਜ਼ਾਰ। ਠੀਕ ਹੈ ਜੀ, ਗਿਆਰਾਂ ਲੱਖ ਲੋਨ ਹੋ ਜੂ ਮਤਲਬ।
ਇਹਦੀ ਆਸਕਿੰਗ ਤੇਰਾਂ ਪੱਚੀ ਹੈ, ਪਰ ਇਹ ਰੇਟ ਤੇ ਮਿਲ ਜਾਏਗੀ ਕਾਰ।
ਠੀਕ ਹੈ, ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਸਕਾਰਪੀਓ ਐਨ।
ਸਕਾਰਪੀਓ ਐਨ ਆ ਗਈ ਭਾਜੀ, Z eight four by four automatic diesel.
ਹੂੰ, ਠੀਕ ਹੈ ਜੀ,
ਹਾਂਜੀ, ਬ੍ਰੈਂਡ ਨਿਊ ਕਾਰ ਹੈ, ਲੋਕਲ ਜਲੰਧਰ ਦਾ ਨੰਬਰ ਹੈ,
ਠੀਕ ਹੈ ਜੀ। Owner first, ਫਸਟ ਓਨਰ, ਓਨਰ ਪੁੱਛਣ ਦੀ ਲੋੜ ਹੀ ਨਹੀਂ, ਸਾਰੀਆਂ ਫਸਟ ਨੇ, ਹਨਾ ਵੀਰੇ?
ਫੁੱਲੀ ਲੋਡਡ ਹੈ, ਫਸਟ ਓਨਰ ਭਾਜੀ। ਬਿਲਕੁਲ ਬਿਲਕੁਲ।
ਤੇ ਮਾਡਲ ਕਿੰਨੇ ਆ?
ਇਹ ਦੋ ਹਜ਼ਾਰ ਬਾਈ ਦਾ, ਤੇਈ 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 ਦਸੰਬਰ ਦੋ ਹਜ਼ਾਰ ਤੇਈ ਦਸੰਬਰ ਦੀ ਕਾਰ ਹੈ ਇਹ।
ਬਾਈ, ਤੇਈ ਦਸੰਬਰ ਦੀ। ਠੀਕ ਹੈ ਜੀ। ਰੇਟ ਇਹਦਾ?
ਹੂੰ ਇੱਕ ਸਾਲ ਪੂਰਾ ਹੀ ਹੋਇਆ ਜਸਟ, ਤੇ ਹਾਲੇ ਹਫਤਾ ਹੋਇਆ ਦੁਬਾਰਾ ਰੀਇੰਸ਼ੋਰਡ ਪੂਰੇ ਸਾਲ ਦੀ ਹੋ ਗਈ ਹੋਈ ਹੈ, ਪੂਰੇ ਸਾਲ ਦੀ ਹੋ ਗਈ।
ਹੂੰ, ਪੂਰੇ ਸਾਲ ਦੀ। ਠੀਕ ਹੈ ਜੀ।
ਹਾਂਜੀ
ਤੇ ਰੇਟ ਇਹਦਾ ਗੱਡੀ ਦਾ?
ਰੇਟ ਦਾ ਮੰਗਣ ਨੂੰ ਜੋ ਮਰਜ਼ੀ ਹੈ, ਇਹ ਬਾਈ ਲੱਖ ਨੱਬੇ ਹਜ਼ਾਰ ਰੁਪਏ ਦੀ ਮਿਲੇਗੀ, ਤੇਈ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਆਸਕਿੰਗ।
ਠੀਕ ਹੈ ਜੀ, ਬਾਈ ਲੱਖ ਨੱਬੇ ਹਜ਼ਾਰ ਦੀ ਤੇ ਲੋਨ ਅੱਸੀ ਨੱਬੇ ਪਰਸੈਂਟ ਹੋ ਹੀ ਜਾਣਾ।
ਬਿਲਕੁਲ ਹੋ ਜਾਊਗਾ, ਬੜੇ ਆਰਾਮ ਨਾਲ ਹੋ ਜਾਊਗਾ, ਸਾਰੇ ਲੀਡਿੰਗ ਬੈਂਕਸ ਤੋਂ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਜੀ।
ਹੂੰ
ਅੱਗੇ ਮਿੱਤਰਾ ਦਿਖਾ ਦੇ ਕਾਰ, ਸਾਹਮਣੇ ਦਿਖਾ ਦੀ। ਇਹ ਵੀ ਹੈਗੀ ਆ ਮਹਿੰਦਰਾ ਦੀ ਐਕਸ ਯੂ ਵੀ ਸੱਤ ਸੌ।
ਇਹ ਹੈਗੀ ਜੀ A X seven L complete luxury edition, top end variant, ਨੰਬਰ ਇਹਨੂੰ ਪੇਂਟ ਲੱਗਾ ਜੀ।
ਹੂੰ, number plate ਲੱਗਿਆ ਹੋਇਆ। ਹੂੰ,
ਐਕਸੈਸਰੀਜ਼ ਦੀ ਇਹਨੂੰ ਕੋਈ ਲੋੜ ਹੁੰਦੀ ਨਹੀਂ ਕਿਉਂਕਿ ਫੁੱਲੀ ਲੋਡਡ ਕਾਰ ਹੁੰਦੀ ਹੈ।
ਬਿਲਕੁਲ ਜੀ। ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣਾ ਮਿੱਤਰੋ, ਜਮਾ ਕੋਕਾ ਪੀਸ ਆ, ਕਿਸੇ ਤਰ੍ਹਾਂ ਦੀ ਕੋਈ ਸਕ੍ਰੈਚ ਨਹੀਂ, ਕੋਈ ਰੀਪੇਂਟ ਹੈਗਾ ਤਾਂ ਫਿਰ।
ਗਾਰੰਟੀ ਦੇ ਨਾਲ ਬੰਪਰ ਟੂ ਬੰਪਰ ਓਰੀਜਨਲ the guarantee ਹੋਏਗੀ ਭਾਜੀ ਇਹਦੀ।
ਠੀਕ ਹੈ ਜੀ। ਤੇ ਰੇਟ ਗੱਡੀ ਦਾ?
ਰੇਟ ਦਾ ਮਿਲੇਗਾ ਜੀ ਤੁਹਾਨੂੰ ਫਾਈਨਲੀ ਰੇਟ ਮਿਲ ਜਾਏਗਾ ਵੀਹ ਲੱਖ ਪੰਤਾਲੀ ਹਜ਼ਾਰ ਰੁਪਏ।
ਵੀਹ ਲੱਖ ਪੰਤਾਲੀ ਹਜ਼ਾਰ।
ਇਹ ਟਰਾਈਬਰ ਆ ਜੀ, ਜਿਹੜੇ ਕੋਈ ਵੱਡੀ ਫੈਮਿਲੀ ਵਾਲੇ ਘੱਟ ਬਜਟ ਦੀ ਕਾਰ ਚਾਹੁੰਦੇ ਤੇ ਉਸ ਫੈਮਿਲੀ ਵਾਸਤੇ ਬੈਸਟ ਕਾਰ ਆ।
ਹੂੰ ਹੂੰ
ਇਹਦੇ ਵੀ ਬੰਪਰ ਟੂ ਬੰਪਰ ਹੋਣ ਦੀ ਓਰੀਜਨਲ ਦੀ ਗਾਰੰਟੀ ਆ ਔਰ ਇਹ ਸਿਰਫ ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੈ, hundred percent genuinely official driven car ਹੈ।
ਹੂੰ ਹੂੰ ਮਾਡਲ ਕਿੰਨਾ ਹੈ?
ਇਹ ਦੋ ਹਜ਼ਾਰ ਉੱਨੀ ਲਾਸਟ ਆ।
ਦੋ ਹਜ਼ਾਰ ਉੱਨੀ, ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਹੂੰ ਪੁਸ਼ ਬਟਨ ਸਟਾਰਟ, ਹਾਂਜੀ, ਚੌਵੀ ਪੱਚੀ ਹਜ਼ਾਰ ਕਿਲੋਮੀਟਰ,
ਠੀਕ ਹੈ ਜੀ, ਪੱਚੀ ਹਜ਼ਾਰ ਕਿਲੋਮੀਟਰ ਚੱਲੀ ਆ।
ਟੌਪ ਐਂਡ ਵੇਰੀਐਂਟ ਹੈ ਆਰ ਐਕਸ ਜ਼ੈਡ।
ਠੀਕ ਹੈ ਬਾਈ ਜੀ। ਤੇ ਰੇਟ ਗੱਡੀ ਦਾ?
ਇਹਦਾ ਰੇਟ ਹੈ ਜੀ ਫਾਈਨਲ ਫਿਕਸ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ।
ਚਾਰ ਲੱਖ ਪਚਾਨਵੇਂ ਹਜ਼ਾਰ।
ਹਾਂਜੀ ਭਾਈ, ਲੋਨ ਚਾਰ ਲੱਖ ਦਾ ਵੀ ਹੋ ਜਾਊਗਾ ਜੀ,
ਤੇ ਲੋਨ ਕਿੰਨੇ ਕੁ ਦਾ ਹੋ ਜੂ? ਪਚਾਨਵੇਂ ਹਜ਼ਾਰ ਰੁਪਏ ਡਾਊਨ ਪੇਮੈਂਟ ਤੇ ਗੱਡੀ ਲਿਜਾ ਸਕਦੇ ਹੋ।
ਮੈਂ ਕਹਿੰਦਾ ਜੀ ਬਿਲਕੁਲ ਹੋ ਜਾਊਗਾ, ਸਾਢੇ ਚਾਰ ਦਾ ਵੀ ਹੋ ਜਾਊਗਾ, ਪ੍ਰੋਫਾਈਲ ਤੇ ਡਿਪੈਂਡ ਕਰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਢੇ ਤਿੰਨ ਦਾ ਹੋਣਾ ਕਿ ਸਾਢੇ ਚਾਰ ਦਾ ਹੋਣਾ, ਪ੍ਰੋਫਾਈਲ ਤੇ ਡਿਪੈਂਡ।
ਹੂੰ, ਠੀਕ ਹੈ ਜੀ, ਬਿਲਕੁਲ ਜੀ। ਲਓ ਮਿੱਤਰੋ, ਗੱਡੀਆਂ ਇਹਨਾਂ ਦੇ ਵਿੱਚ ਜੋ ਤੁਹਾਨੂੰ ਜਿੰਨੀਆਂ ਵੀ ਪਸੰਦ ਆ ਗਈਆਂ, ਸਕਰੀਨ ਤੇ ਨੰਬਰ ਚੱਲਦਾ, ਬਾਈ ਉਹਨਾਂ ਨਾਲ ਕਰੋ ਗੱਲਬਾਤ, ਡੀਲ ਡਨ ਕਰੋ। ਜਲੰਧਰ ਸ਼ਹਿਰ ਖੜਿਆ The Car Mall ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਭੁੱਲਿਓ ਨਾ, ਦੱਬ ਕੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।